ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਹਰਿਆਣਾ ਸਰਕਾਰ ਨੂੰ Sambu border ਨੂੰ ਖੋਲ੍ਹਣ ਦੇ ਆਦੇਸ਼ ਦਿੱਤੇ ਗਏ ਨੇ। ਇੱਕ ਹਫ਼ਤੇ ਦੇ ਵਿੱਚ ਹਰਿਆਣਾ ਸਰਕਾਰ ਨੂੰ Sambu border ਨੂੰ ਖੋਲ੍ਹਣਾ ਹੋਵੇਗਾ। ਇਹ ਆਦੇਸ਼ ਬੀਤੇ ਸਮੇਂ ਦੌਰਾਨ ਲੋਕਾਂ ਵੱਲੋਂ ਕੀਤੀਆਂ ਅਪੀਲਾਂ ਦੇ ਤਹਿਤ ਦਿੱਤੇ ਗਏ ਨੇ। ਸਰਕਾਰ ਨੂੰ ਹੁਕਮ ਕੀਤਾ ਗਿਆ ਕਿ ਇੱਕ ਹਫ਼ਤੇ ਦੇ ਵਿੱਚ ਬਾਰਡਰ ਨੂੰ ਖੋਲ੍ਹਿਆ ਜਾਵੇ। ਦੱਸ ਦਈਏ ਕਿ ਬੀਤੇ ਸਮੇਂ ਦੌਰਾਨ ਹਰਿਆਣਾ ਦੇ ਨਾਲ ਜੁੜੇ ਹੋਏ ਜੋ ਵਪਾਰੀ ਸੀ, ਉਹਨਾਂ ਦੇ ਵੱਲੋਂ ਵੀ ਆ ਕੇ ਅਪੀਲਾਂ ਕੀਤੀਆਂ ਗਈਆਂ ਸੀ। ਬਹੁਤ ਸਾਰੇ ਲੋਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ Punjab ਤੇ ਹਰਿਆਣਾ ਦਾ ਜਿੱਥੇ ਵਪਾਰ ਰੁਕਿਆ ਹੋਇਆ ਸੀ, ਉਸ ਦੇ ਨਾਲ ਹੀ ਲੋਕਾਂ ਨੂੰ ਇੱਕ ਪਾਸੇ ਤੋਂ ਦੂਜੇ ਪਾਸੇ ਜਾਣ ਦੇ ਲਈ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇੱਕ ਪਾਸੇ ਦੇ ਸਕੂਲਾਂ ਦੇ ਬੱਚਿਆਂ ਨੂੰ ਦੂਜੇ ਪਾਸੇ ਸਕੂਲਾਂ ਵਿੱਚ ਜਾਣ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਸੋ ਲੋਕ ਬੇਹੱਦ ਖੱਜਲ ਖੁਆਰ ਹੋ ਰਹੇ ਸੀ। ਹਾਲਾਂਕਿ ਕਿਸਾਨਾਂ ਦੇ ਉੱਤੇ ਜਦੋਂ ਇਸ ਗੱਲ ਦਾ ਇਲਜ਼ਾਮ ਆਉਂਦਾ ਤਾਂ ਕਿਸਾਨ ਕਹਿੰਦੇ ਨੇ ਕਿ ਅਸੀਂ ਤਾਂ Delhi ਜਾਣ ਦੇ ਲਈ ਬੈਠੇ ਸੀ, ਬਾਰਡਰ ਸਰਕਾਰ ਦੇ ਵੱਲੋਂ ਰੋਕੇ ਗਏ ਨੇ, ਸਾਨੂੰ ਇੱਥੇ ਬੈਠਣ ਦੇ ਲਈ ਮਜਬੂਰ ਕੀਤਾ ਗਿਆ, ਸਾਡੇ ਲਈ ਬਾਰਡਰ ਖੋਲ੍ਹ ਦਿੱਤੇ ਜਾਣ, ਅਸੀਂ ਇੱਥੋਂ ਅੱਗੇ ਨਿਕਲ ਜਾਈਏ, ਅਸੀਂ ਰਾਹ ਦਾ ਕੋਈ ਅੜਿੱਕਾ ਨਹੀਂ ਆ। ਸੋ ਕਿਸਾਨਾਂ ਵੱਲੋਂ ਇਸ ਬਿਆਨ ਨੂੰ ਜਾਂ ਇਸ ਇਲਜ਼ਾਮ ਨੂੰ ਨਕਾਰ ਦਿੱਤਾ ਜਾਂਦਾ ਸਿਰੇ ਤੋਂ ਹੀ ਕਿ ਅਸੀਂ ਰਸਤੇ ਰੋਕ ਕੇ ਨਹੀਂ ਬੈਠੇ, ਸਾਨੂੰ ਤਾਂ ਇੱਥੇ ਬਿਠਾਇਆ ਗਿਆ, ਜੇਕਰ ਰਾਹ ਖੁੱਲ੍ਹੇ ਹੁੰਦੇ ਤਾਂ ਅਸੀਂ ਅੱਗੇ ਲੰਘ ਜਾਂਦੇ। ਸੋ ਹੁਣ Punjab ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਵੀ ਹਰਿਆਣਾ ਸਰਕਾਰ ਨੂੰ ਹੀ ਆਦੇਸ਼ ਕੀਤਾ ਗਿਆ। ਇਸ ਦੇ ਵਿੱਚ ਯਕੀਨਨ ਹਰਿਆਣਾ ਸਰਕਾਰ ਨੂੰ ਇਹ ਕਿਹਾ ਗਿਆ ਕਿ ਆਪਣੀ ਪੁਲਿਸ ਨੂੰ ਪਿੱਛੇ ਹਟਾਇਆ ਜਾਵੇ। ਜੇਕਰ ਕਿਸਾਨਾਂ ਨੂੰ ਇਹ ਹੁਕਮ ਹੁੰਦੇ ਤਾਂ ਸ਼ਾਇਦ Punjab ਸਰਕਾਰ ਨੂੰ ਇਸ ਬਾਰਡਰ ਨੂੰ ਖੁਲ੍ਹਾਉਣ ਦੇ ਲਈ ਕਿਹਾ ਜਾਂਦਾ, ਪਰ ਹੁਣ ਹਰਿਆਣਾ ਸਰਕਾਰ ਨੂੰ ਜਦੋਂ ਆਦੇਸ਼ ਦਿੱਤੇ ਗਏ ਆ ਤਾਂ ਇਸ ਦੇ ਵਿੱਚੋਂ ਇਹ ਸਪਸ਼ਟ ਹੋ ਜਾਂਦਾ ਕਿ ਉੱਥੋਂ ਪੁਲਿਸ ਬਲ ਨੂੰ ਹਟਾਉਣ ਦੇ ਆਦੇਸ਼ ਹੈ। ਇੱਕ ਇੱਕ ਹਫ਼ਤੇ ਦੇ ਵਿੱਚ ਸਰਕਾਰ ਨੂੰ ਇਸ ਬਾਰਡਰ ਨੂੰ ਖਾਲੀ ਕਰਨਾ ਪਵੇਗਾ, ਰਸਤਿਆਂ ਨੂੰ ਖੋਲ੍ਹਣਾ ਪਵੇਗਾ। ਪਰ ਉਸ ਤੋਂ ਬਾਅਦ ਕੀ ਕਿਸਾਨ ਫੈਸਲਾ ਕੀ ਲੈਂਦੇ ਨੇ, ਕੀ ਉਹ ਹੁਣ ਇੱਥੋਂ Delhi ਵੱਲ ਕੂਚ ਕਰਨਗੇ ਜਾਂ ਇੱਥੇ ਹੀ ਬੈਠੇ ਰਹਿਣਗੇ ਜਾਂ ਉਹਨਾਂ ਨੂੰ ਰਸਤਿਆਂ ਨੂੰ ਖਾਲੀ ਕਰਕੇ ਕਿਤੇ ਸਾਈਡ ਤੇ ਬੈਠਣਾ ਪਵੇਗਾ? ਕਿਸਾਨਾਂ ਵੱਲੋਂ ਅੱਗੇ ਕੀ ਪ੍ਰੋਗਰਾਮ ਆਉਂਦਾ, ਇਸ ਦੇ ਉੱਤੇ ਵੀ ਨਿਗਾਹਾਂ ਬਣੀਆਂ ਰਹਿਣਗੀਆਂ। ਪਰ ਫਿਰ ਫਿਲਹਾਲ Punjab ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਹੁਕਮ ਦਿੱਤਾ ਗਿਆ ਹਰਿਆਣਾ ਸਰਕਾਰ ਨੂੰ ਕਿ ਇੱਕ ਹਫ਼ਤੇ ਦੇ ਵਿੱਚ ਰਸਤਿਆਂ ਨੂੰ ਖਾਲੀ ਕੀਤਾ ਜਾਵੇ, ਬਾਰਡਰ ਨੂੰ ਖੋਲ੍ਹਿਆ ਜਾਵੇ, ਪੁਲਿਸ ਬਲ ਨੂੰ ਪਿੱਛੇ ਹਟਾਇਆ ਜਾਵੇ ਤਾਂ ਕਿ ਲੋਕਾਂ ਨੂੰ ਸੁੱਖ ਦਾ ਸਾਹ ਆ ਸਕੇ। ਜੋ ਵਪਾਰ ਹੈ, ਜੋ ਲੋਕਾਂ ਦੀ ਆਵਾਜਾਈ ਹੈ ਜਾਂ ਹੋਰ ਬਹੁਤ ਸਾਰੀਆਂ ਦਿੱਕਤਾਂ ਲੋਕਾਂ ਨੂੰ ਆ ਰਹੀਆਂ, ਉਹ ਦਿੱਕਤਾਂ ਖਤਮ ਹੋ ਸਕਣ। ਸੋ ਹਰਿਆਣਾ ਸਰਕਾਰ ਨੂੰ ਹਾਈ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਬਾਰਡਰ ਨੂੰ ਖੋਲ੍ਹਿਆ ਜਾਵੇ। ਇਸ ਤੋਂ ਬਾਅਦ ਦੇਖਣ ਵਾਲੀ ਗੱਲ ਰਹੇਗੀ ਕਿ ਕਿਸਾਨ ਇਸ ਗੱਲ ਦੇ ਉੱਤੇ ਕਿਸ ਤਰ੍ਹਾਂ ਪ੍ਰਤੀਕਿਰਿਆ ਕਰਦੇ ਨੇ, ਕੀ ਕਿਸਾਨ ਇੱਥੋਂ ਲੰਘ ਕੇ Delhi ਵੱਲ ਜਾਣਗੇ ਜਾਂ ਫਿਰ ਕਿਸਾਨ ਉੱਥੇ ਹੀ ਸਾਈਡ ਤੇ ਬਹਿਣਗੇ, ਕਿਸਾਨ ਕੀ ਕਰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਰਹੇਗੀ।